ਸਾਡੀ ਇਸ ਵੀਡੀਓ ਦੇ ਨਾਲ ਜੁੜੇ ਜੀ ਸਾਡੇ ਸਾਰੇ ਹੀ ਦਿਵਿਆਂਗ ਭੈਣ ਭਰਾ, ਸਾਡੇ ਬਜ਼ੁਰਗ, ਸਾਡੀਆਂ ਮਾਤਾਵਾਂ ਭੈਣਾਂ ਜਿਨ੍ਹਾਂ ਦੀਆਂ ਪੈਨਸ਼ਨਾਂ ਲੱਗੀਆਂ ਹੋਈਆਂ ਨੇ, ਜਿਹੜੇ ਪੈਨਸ਼ਨਰ ਨੇ, ਉਹਨਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਇਸ ਵੀਡੀਓ ਦੇ ਵਿੱਚ ਅਪਡੇਟ ਤੁਹਾਨੂੰ ਦਿਆਂਗੇ ਜੂਨ ਮਹੀਨੇ ਦੀ ਪੈਨਸ਼ਨ ਕਦੋਂ ਕੁ ਜਾਰੀ ਹੋ ਸਕਦੀ ਹੈ, ਕਿੰਨੀ ਜਾਰੀ ਹੋ ਸਕਦੀ ਹੈ, ਇਹ ਤੁਹਾਨੂੰ ਦੱਸਾਂਗੇ। ਸਭ ਤੋਂ ਪਹਿਲਾਂ ਆਪਾਂ ਜੇਕਰ ਮੁੱਖ ਦੀ ਗੱਲ ਕਰਦੇ ਹਾਂ ਜੂਨ ਮਹੀਨੇ ਦੀ ਪੈਨਸ਼ਨ ਦੀ, ਜੂਨ ਮਹੀਨੇ ਦੀ ਪੈਨਸ਼ਨ ਦੀ ਜੇਕਰ ਗੱਲ ਕਰੀਏ ਤਾਂ ਕੋਈ ਲੇਟ ਹੋਣ ਦੇ ਆਸਾਰ ਨਹੀਂ ਹੈ, ਕਿਉਂਕਿ ਹੁਣ ਕੋਈ ਇੱਦਾਂ ਦਾ ਟੈਕਨੀਕਲ ਰੀਜ਼ਨ ਕੋਈ ਲੱਗ ਨਹੀਂ ਰਿਹਾ ਕਿ ਸਰਕਾਰ ਪੈਨਸ਼ਨ ਲੇਟ ਪਾਏਗੀ। ਮਈ ਮਹੀਨੇ ਦੀ ਪੈਨਸ਼ਨ ਲੇਟ ਪਈ ਸੀ ਕਿਉਂਕਿ ਪਿੱਛੇ ਅਪ੍ਰੈਲ ਦੀ ਵੀ ਪੈਨਸ਼ਨ ਲੇਟ ਪਈ ਸੀ, ਜਿਹਦੇ ਨਾਲ ਥੋੜ੍ਹਾ ਹਿਸਾਬ ਕਿਤਾਬ ਵਿਗੜ ਗਿਆ ਸੀ। ਬਜਟ ਸੈਸ਼ਨ ਕਰਕੇ ਲੇਟ ਹੋਈ ਸੀ ਅਪ੍ਰੈਲ ਮਹੀਨੇ ਦੀ ਪੈਨਸ਼ਨ, ਉਸ ਤੋਂ ਬਾਅਦ ਫਿਰ ਮਈ ਦੀ ਪੈਨਸ਼ਨ ਲੇਟ ਹੋ ਗਈ ਅਤੇ ਹੁਣ ਜੂਨ ਮਹੀਨੇ ਦੀ ਪੈਨਸ਼ਨ ਬਿਲਕੁਲ ਤੁਹਾਨੂੰ ਰਾਈਟ ਟਾਈਮ 'ਤੇ ਆਏਗੀ ਜੀ। ਸੱਤ ਤੋਂ ਲੈ ਕੇ ਪੰਦਰਾਂ ਦੇ ਵਿਚਕਾਰ ਪੈਨਸ਼ਨਾਂ ਪੈਂਦੀਆਂ ਹੁੰਦੀਆਂ ਨੇ, ਯਾਨੀ ਕਿ ਜਿਹੜਾ ਮਹੀਨੇ ਦਾ ਦੂਜਾ ਹਫ਼ਤਾ ਹੁੰਦਾ ਉਹਦੇ ਵਿੱਚ ਪੈਨਸ਼ਨਾਂ ਪੈਂਦੀਆਂ ਹੁੰਦੀਆਂ ਨੇ ਸਾਰੇ ਪੈਨਸ਼ਨਰਾਂ ਦੇ ਖਾਤਿਆਂ ਦੇ ਵਿੱਚ, ਲਾਭਪਾਤਰੀਆਂ ਦੇ ਖਾਤਿਆਂ ਦੇ ਵਿੱਚ, ਅਤੇ ਉਹਨਾਂ ਨੂੰ ਫਿਰ ਪੈਨਸ਼ਨਾਂ ਜਿਹੜੀਆਂ ਨੇ ਉਹ ਟ੍ਰਾਂਸਫਰ ਕਰ ਦਿੱਤੀਆਂ ਜਾਂਦੀਆਂ ਨੇ। ਦੂਜੀ ਗੱਲ ਜੀ ਕਿ ਜਿਹੜੀ ਪੰਦਰਾਂ ਸੌ ਅਤੇ ਪੱਚੀ ਸੌ ਵਾਲੀ ਗੱਲ ਚੱਲਦੀ ਹੈ ਕਿ ਪੰਦਰਾਂ ਸੌ ਆਏਗੀ ਕਿ ਪੱਚੀ ਸੌ ਆਏਗੀ, ਇੱਥੇ ਤੁਹਾਨੂੰ ਇਹ ਦੱਸ ਦਈਏ ਕਿ ਸਰਕਾਰ ਨੇ ਜਦੋਂ ਸਰਕਾਰ ਬਣੀ ਸੀ ਉਸ ਤੋਂ ਪਹਿਲਾਂ ਗਰੰਟੀਆਂ ਦਿੱਤੀਆਂ ਸੀ ਕਿ ਅਸੀਂ ਸਰਕਾਰ ਬਣਦੇ ਹੀ ਇਹ ਵਾਅਦੇ ਆਪਣੇ ਗਰੰਟੀਆਂ ਪੂਰੀਆਂ ਕਰਾਂਗੇ। ਉਹਨਾਂ ਦੇ ਵਿੱਚ ਇੱਕ ਵਾਅਦਾ ਇਹ ਵੀ ਸੀ ਕਿ ਦਿਵਿਆਂਗਾਂ ਨੂੰ, ਜਿਹੜੇ ਹੈਂਡੀਕੈਪ ਨੇ ਜਾਂ ਫਿਰ ਜਿਹੜੇ ਬਜ਼ੁਰਗ ਨੇ ਜਾਂ ਫਿਰ ਜਿਹੜੀਆਂ ਸਾਡੀਆਂ ਮਾਤਾਵਾਂ ਭੈਣਾਂ ਪੈਨਸ਼ਨਰਾਂ ਨੇ, ਉਹਨਾਂ ਨੂੰ ਪੈਨਸ਼ਨਾਂ ਦੇ ਵਿੱਚ ਵਾਧਾ ਕੀਤਾ ਜਾਵੇਗਾ। ਪਰ ਹਾਲੇ ਤੱਕ ਕੋਈ ਇੱਦਾਂ ਦਾ ਫੈਸਲਾ ਪੰਜਾਬ ਦੇ ਵਿੱਚ ਪੰਜਾਬ ਸਰਕਾਰ ਨੇ ਨਹੀਂ ਲਿਆ। ਜੇਕਰ ਆਪਾਂ ਨਾਲ ਲੱਗਦੇ ਸੂਬਿਆਂ ਦੀ ਗੱਲ ਕਰਦੇ ਹਾਂ, ਹਿਮਾਚਲ ਦੇ ਵਿੱਚ ਵੀ ਪੈਨਸ਼ਨ ਵਧੀਆ, ਭਾਵੇਂ ਪੰਜ ਸੌ ਵਧੀਆ। ਹਰਿਆਣੇ ਦੇ ਵਿੱਚ ਤੁਸੀਂ ਦੇਖ ਸਕਦੇ ਹੋ, ਉੱਥੇ ਵੀ ਪੈਨਸ਼ਨ ਵਧੀਆ, ਦੋ ਹਜ਼ਾਰ ਤੋਂ ਪੱਚੀ ਸੌ ਕਰ ਦਿੱਤੀ ਗਈ ਹੈ। ਦਿੱਲੀ ਦੇ ਵਿੱਚ ਤਿੰਨ ਹਜ਼ਾਰ ਪੈਨਸ਼ਨ ਹੋਈ, ਉੱਥੇ ਪੰਜ ਸੌ ਦਾ ਵਾਧਾ ਹੋਰ ਹੁਣ ਸਰਕਾਰ ਕਰਨ ਜਾ ਰਹੀ ਹੈ ਅਤੇ ਉੱਥੇ ਪੈਂਤੀ ਸੌ ਰੁਪਈਆ ਪੈਨਸ਼ਨ ਮਿਲੇਗੀ, ਭਾਵੇਂ ਉਹ ਬਜ਼ੁਰਗ ਨੇ, ਹੈਂਡੀਕੈਪ ਨੇ। ਅਤੇ ਇਸ ਕਰਕੇ ਪੰਜਾਬ ਸਰਕਾਰ ਨੂੰ ਵੀ ਇੱਦਾਂ ਦਾ ਫੈਸਲਾ ਜ਼ਰੂਰ ਲੈਣਾ ਚਾਹੀਦਾ, ਕਿਉਂਕਿ ਜਿਹੜੇ ਸਾਡੇ ਇਹ ਵਰਗ ਦੇ ਲੋਕ ਨੇ, ਭਾਵੇਂ ਹੈਂਡੀਕੈਪ ਨੇ, ਬਜ਼ੁਰਗ ਨੇ, ਮਾਤਾਵਾਂ ਭੈਣਾਂ ਜਿਹਨਾਂ ਦੀਆਂ ਵਿਧਵਾ ਪੈਨਸ਼ਨਾਂ ਲੱਗੀਆਂ ਨੇ, ਘਰ ਦਾ ਗੁਜ਼ਾਰਾ ਕਰਨਾ ਉਹਨਾਂ ਦਾ ਬਹੁਤ ਮੁਸ਼ਕਿਲ ਹੁੰਦਾ ਪੰਦਰਾਂ ਸੌ ਦੇ ਵਿੱਚ, ਇਹ ਸਰਕਾਰ ਨੂੰ ਵੀ ਪਤਾ। ਇਸ ਕਰਕੇ ਵਾਧਾ ਹੋਣਾ ਜੋ ਬਹੁਤ ਲਾਜ਼ਮੀ ਹੈ, ਜ਼ਰੂਰੀ ਵੀ ਹੈ। ਕਿਉਂ? ਕਿਉਂਕਿ ਦੂਜੇ ਪਾਸੇ ਜੇਕਰ ਆਪਾਂ ਦੇਖਦੇ ਹਾਂ, ਪੰਜਾਬ ਸਰਕਾਰ ਵੱਲੋਂ ਜੀ ਵੱਡੇ ਲੈਵਲ 'ਤੇ ਵੈਰੀਫਿਕੇਸ਼ਨ ਦਾ ਕੰਮ ਕੀਤਾ ਜਾ ਰਿਹਾ। ਇਹ ਤੁਹਾਨੂੰ ਅਸੀਂ ਪਹਿਲਾਂ ਵੀ ਦੱਸ ਚੁੱਕੇ ਹਾਂ। ਵੱਖ-ਵੱਖ ਜ਼ਿਲ੍ਹਿਆਂ ਦੇ ਵਿੱਚ ਜਿਹੜੇ ਫਰਜ਼ੀ ਲਾਭਪਾਤਰੀ ਸੀ, ਫਰਜ਼ੀ ਜਿਹੜੇ ਪੈਨਸ਼ਨਾਂ ਲੈ ਰਹੇ ਸੀ ਦਸਤਾਵੇਜ਼ ਗਲਤ ਲਾ ਕੇ, ਅਤੇ ਉਹ ਇੱਕ ਤਾਂ ਹੱਕ ਮਾਰਦੇ ਨੇ ਜਿਹੜੇ ਓਰੀਜਨਲ ਜਿਹੜੇ ਜਿਨ੍ਹਾਂ ਨੂੰ ਵਕਤ ਦੀ ਮਾਰ ਪਈ ਹੈ ਅਸਲ ਦੇ ਵਿੱਚ, ਉਹਨਾਂ ਦੇ ਵੀ ਹੱਕ ਇਹ ਲੋਕ ਖਾਂਦੇ ਨੇ। ਜਾਅਲੀ ਦਸਤਾਵੇਜ਼ ਲਾ ਕੇ ਜਾਅਲੀ ਆਪਣੇ ਪੈਨਸ਼ਨਾਂ ਲਵਾ ਲੈਂਦੇ ਨੇ ਅਤੇ ਫਿਰ ਇਹਨਾਂ ਦੇ ਜਿਹੜੀਆਂ ਪੈਨਸ਼ਨਾਂ ਕੱਟੀਆਂ ਜਾ ਰਹੀਆਂ ਨੇ। ਦੋ ਲੱਖ ਖਾਤੇ ਪੰਜਾਬ ਸਰਕਾਰ ਨੇ ਚੱਕਤੇ ਸੀ, ਉਹਨਾਂ ਦੀਆਂ ਪੈਨਸ਼ਨਾਂ ਬੰਦ ਕਰਕੇ ਖਾਤੇ ਬਲੋਕ ਕਰ ਦਿੱਤੇ ਗਏ ਸੀ। ਉਹਦੇ ਕਰਕੇ ਵੀ ਕਿਤੇ ਨਾ ਕਿਤੇ ਹੋ ਸਕਦਾ ਕਿ ਕੰਮ ਪੈਨਸ਼ਨਾਂ ਵਾਲਾ ਰੁਕਿਆ ਹੋਵੇ ਅਤੇ ਹੋ ਸਕਦਾ ਸਰਕਾਰ ਕਿ ਆਉਂਦੇ ਮਹੀਨਿਆਂ ਦੇ ਵਿੱਚ ਫੈਸਲਾ ਲੈ ਵੀ ਸਕਦੀ ਹੈ ਕਿ ਪੈਨਸ਼ਨ ਦੇ ਵਿੱਚ ਵਾਧਾ ਕੀਤਾ ਜਾਵੇ, ਪਰ ਹਾਲੇ ਇਹ ਕਿਆਸ ਅਰਾਈਆਂ ਹੀ ਨੇ, ਆਪਾਂ ਕਨਫਰਮ ਨਹੀਂ ਆਪਾਂ ਕਰ ਸਕਦੇ ਕਿ ਹਾਂ ਪੰਜਾਬ ਸਰਕਾਰ ਕਰਨ ਜਾ ਰਹੀ ਹੈ।
ਜੇਕਰ ਸਰਕਾਰ ਨੇ, ਜਿਹੜੀ ਸਰਕਾਰ ਨੇ ਕਰਨਾ ਹੁੰਦਾ, ਉਹ ਫਿਰ ਫੈਸਲਾ ਤੁਰੰਤ ਲੈਂਦੀਆਂ ਨੇ, ਜਿਵੇਂ ਦਿੱਲੀ ਦੇ ਵਿੱਚ ਮਾਣਯੋਗ ਮੁੱਖ ਮੰਤਰੀ ਸਾਹਿਬ ਨੇ ਲਿਆ। ਲਾਈਵ ਆ ਕੇ ਉਹਨਾਂ ਨੇ ਇਹ ਗੱਲ ਆਖੀ ਕਿ ਅਸੀਂ ਪੈਨਸ਼ਨਾਂ ਵਧਾ ਰਹੇ ਹਾਂ, ਤਿੰਨ ਹਜ਼ਾਰ ਤੋਂ ਹੋਰ ਪੰਜ ਸੌ ਰੁਪਈਆ ਉੱਤੇ ਕਰ ਰਹੇ ਹਾਂ, ਤਾਂ ਜੋ ਇਹਨਾਂ ਦਾ ਗੁਜ਼ਾਰਾ ਬਸਰ ਹੈ ਜਿਹੜਾ ਇਹਨਾਂ ਦਾ ਸੁਖਾਵਾਂ ਹੋ ਸਕੇ, ਅਤੇ ਪੈਂਤੀ ਸੌ ਰੁਪਈਆ ਉੱਤੇ ਪੈਨਸ਼ਨ ਕਰ ਦਿੱਤੀ ਗਈ ਹੈ। ਪੰਜਾਬ ਦੇ ਵਿੱਚ ਕਦੋਂ ਹੋਏਗੀ, ਇਹ ਆਉਂਦੇ ਮਹੀਨਿਆਂ ਦੇ ਵਿੱਚ ਹੀ ਪਤਾ ਲੱਗੇਗਾ। ਫਿਲਹਾਲ ਹਾਲੇ ਪੰਦਰਾਂ ਸੌ ਰੁਪਈਆ ਪੈਨਸ਼ਨ ਚੱਲ ਰਹੀ ਹੈ। ਪੱਚੀ ਸੌ ਮੰਗ ਹੈ ਵੱਖ ਵੱਖ ਜਥੇਬੰਦੀਆਂ ਵੱਲੋਂ ਕਿ ਪੱਚੀ ਸੌ ਰੁਪਈਆ ਕੀਤਾ ਜਾਵੇ, ਪਰ ਜਦੋਂ ਸਰਕਾਰ ਫੈਸਲਾ ਲੈਂਦੀ ਹੈ ਇਹ ਸਰਕਾਰ ਹੀ ਜਾਣਦੀ ਹੈ, ਅਤੇ ਜਦੋਂ ਲਏਗੀ ਫੈਸਲਾ ਤੁਹਾਨੂੰ ਅਪਡੇਟ ਦਿਆਂਗੇ। ਜੇਕਰ ਜੂਨ ਦੀ ਪੈਨਸ਼ਨ ਦੀ ਗੱਲ ਕਰਦੇ ਹਾਂ, ਤੁਹਾਨੂੰ ਐਗਜ਼ੈਕਟ ਰਾਈਟ ਟਾਈਮ 'ਤੇ ਆਏਗੀ ਜੀ, ਇਹ 'ਚ ਦੋ ਰਾਏ ਨਹੀਂ ਹੈ, ਕੋਈ ਇੱਦਾਂ ਦਾ ਕਾਰਨ ਲੱਗ ਵੀ ਨਹੀਂ ਰਿਹਾ। ਆਪਣੇ ਡਾਕੂਮੈਂਟ ਤੁਸੀਂ ਅਪਡੇਟ ਕਰਕੇ ਜ਼ਰੂਰ ਰੱਖੋ, ਬੈਂਕ ਦੇ ਵਿੱਚ ਜਾ ਕੇ ਆਓ, ਕੇ ਵਾਈ ਸੀ ਆਪਣੀ ਕਰਾ ਕੇ ਆਓ, ਤਾਂ ਜੋ ਤੁਹਾਡੀ ਪੈਨਸ਼ਨ ਦੇ ਵਿੱਚ ਕੋਈ ਰੁਕਾਵਟ ਨਾ ਆਵੇ। ਜੇਕਰ ਕੋਈ ਤੁਹਾਡੇ ਦਸਤਾਵੇਜ਼ਾਂ ਦੇ ਵਿੱਚ ਕੋਈ ਤਰੁੱਟੀ ਹੈ, ਕਿਉਂਕਿ ਪੈਨਸ਼ਨਾਂ ਕੱਟੀਆਂ ਜਾ ਰਹੀਆਂ ਨੇ, ਉਹਨਾਂ ਦੇ ਕੋਈ ਦਸਤਾਵੇਜ਼ ਅਧੂਰੇ ਨੇ ਜਾਂ ਫਿਰ ਉਹ ਸ਼ਰਤਾਂ 'ਤੇ ਖਰੇ ਨਹੀਂ ਉਤਰਦੇ, ਅਤੇ ਉਹਨਾਂ ਦੀਆਂ ਪੈਨਸ਼ਨਾਂ ਜਿਹੜੀਆਂ ਨੇ ਉਹ ਕੱਟ ਦਿੱਤੀਆਂ ਜਾਂਦੀਆਂ ਨੇ। ਇਸ ਲਈ ਤੁਸੀਂ ਆਪਣਾ ਦਸਤਾਵੇਜ਼ ਸਾਰੇ ਅਪ ਟੂ ਡੇਟ ਕਰਕੇ ਰੱਖੋ, ਖਾਤੇ ਆਪਣੇ ਅਪ ਟੂ ਡੇਟ ਕਰਕੇ ਰੱਖੋ, ਤਾਂ ਜੋ ਪੈਨਸ਼ਨ ਦੇ ਵਿੱਚ ਰੁਕਾਵਟ ਨਾ ਆਵੇ। ਅਤੇ ਵੈਰੀਫਿਕੇਸ਼ਨ ਦਾ ਕੰਮ ਚੱਲ ਰਿਹਾ ਜੀ, ਹਾਲੇ ਵੀ ਚੱਲ ਰਿਹਾ, ਅਤੇ ਖਾਤੇ ਕੱਟੇ ਜਾ ਰਹੇ ਨੇ ਜਿਨ੍ਹਾਂ ਨੇ ਫਰਜ਼ੀ ਪੈਨਸ਼ਨਾਂ ਲਵਾਈਆਂ ਨੇ ਫਰਜ਼ੀ ਦਸਤਾਵੇਜ਼ ਦੇ ਕੇ, ਅਤੇ ਉਹਨਾਂ ਦਾ ਹੱਕ ਮਾਰ ਰਹੇ ਨੇ ਜਿਹੜੇ ਅਸਲ 'ਚ ਇਹਨਾਂ ਪੈਨਸ਼ਨਾਂ ਦੇ ਯੋਗ ਨੇ ਜਾਂ ਜਿਨ੍ਹਾਂ ਨੂੰ ਅਸਲ ਇਹਨਾਂ ਪੈਨਸ਼ਨਾਂ ਦੀ ਜ਼ਰੂਰਤ ਹੈ। ਸੋ ਇਹ ਜੀ ਸਾਰੀ ਕਹਾਣੀ। ਬਾਕੀ ਜੋ ਵੀ ਅਪਡੇਟਸ ਹੋਣਗੀਆਂ ਪੈਨਸ਼ਨ ਦੇ ਰਿਗਾਰਡਿੰਗ, ਉਹ ਤੁਹਾਨੂੰ ਅਸੀਂ ਦਿੰਦੇ ਰਹਾਂਗੇ। ਸਾਡੇ ਜਿਹੜੇ ਵੀ ਸਾਡੇ ਭੈਣ ਭਰਾ, ਸਾਡੇ ਬਜ਼ੁਰਗ, ਮਾਤਾਵਾਂ, ਭੈਣਾਂ ਜੁੜੀਆਂ ਨੇ, ਜੇਕਰ ਕੋਈ ਤੁਹਾਡੇ ਕੁਐਸਚਨ ਸਵਾਲ ਹੈ ਜੀ, ਕਮੈਂਟ ਦੇ ਵਿੱਚ ਪੁੱਛ ਲੈਣਾ, ਤੁਹਾਨੂੰ ਅਸੀਂ ਜਵਾਬ ਦਿਆਂਗੇ। ਧੰਨਵਾਦ।